ਅੱਜ ਦਾ ਵਿਸ਼ਾ ਵਾ ਪੰਜਾਬ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦੇ ਦਾਅਵਿਆਂ ਬਨਾਮ ਹਕੀਕਤ। ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਹੁਣ ਤੱਕ ਪੰਜਾਬ ਸਰਕਾਰ ਦਾ ਜੋ ਹਾਲ ਹੋਇਆ ਵਾ, ਇਹ ਸਿਰਫ ਜਿਹੜੇ ਦਾਅਵੇ ਨੇ ਔਰ ਕਾਊਂਟਰ ਕਲੇਮ ਨੇ, ਕਲੇਮ ਤੇ ਕਾਊਂਟਰ ਕਲੇਮ, ਉਹਨਾਂ ਕਰਕੇ ਹੀ ਹੋਇਆ ਵਾ। ਦਾਅਵੇ ਦਾਅਵੇ ਹੁੰਦੇ ਆ ਸੱਤਾ 'ਚ ਰਹਿਣ ਵਾਸਤੇ, ਇਹ ਤੋਂ ਬਾਹਰ ਹੋਰ ਕੁਝ ਵੀ ਨਹੀਂ। ਰੌਸ਼ਨ ਪੰਜਾਬ ਜਿਹੜਾ ਵਾ, ਉਹ ਇੱਕ ਤਰੀਕੇ ਦਾ ਮਿਸਨੋਮਰ ਆ, ਝੂਠ ਆ, ਕਿਉਂਕਿ ਜੇ ਨਵੀਂ ਕਪੈਸਿਟੀ ਨਹੀਂ ਐਡ ਹੋਈ, ਨਵੀਆਂ ਟਰਾਂਸਮਿਸ਼ਨ ਲਾਈਨ ਨਹੀਂ ਐਡ ਹੋਈਆਂ, ਤੇ ਤੁਸੀਂ ਕੀ ਕੀਤਾ ਵਾ? ਸਿਰਫ ਜਿਹੜਾ ਢਾਂਚਾ ਵਾ ਉਹਦੇ 'ਚ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਵੀ ਦੱਸਿਆ ਨਹੀਂ ਜਿਹੜਾ 5000 ਕਰੋੜ ਰੁਪਈਆ ਵਾ ਤੁਹਾਡੇ ਕੋਲ ਹੈ ਵਾ ਕਿ ਆਉਣਾ ਵਾ ਕਿਤੋਂ, ਜੇ ਤੁਹਾਡੇ ਕੋਲ ਹੈ ਤੇ ਕਿੱਥੋਂ ਆਇਆ ਵਾ, ਇਹ ਵੀ ਦੱਸਣਾ ਪਊਗਾ। ਬੇਸਿਕਲੀ ਢਾਂਚਾ ਤੁਸੀਂ ਇੰਪਰੂਵ ਕੀਤਾ ਵਾ ਔਰ ਇਹ ਇੱਕ ਔਨਗੋਇੰਗ ਪ੍ਰੋਸੈਸ ਹੁੰਦਾ। ਆਫਟਰ ਆਲ ਬਿਜਲੀ ਬੋਰਡ ਜਿਹੜੀ ਆ ਕਿੰਨੇ ਸਾਲ ਪੁਰਾਣੀ ਆ, ਕਈ ਦਹਾਕਿਆਂ ਤੋਂ ਚੱਲ ਰਹੀ ਆ, ਉਹਦੇ 'ਚ ਕੋਈ ਨਾ ਕੋਈ ਇੰਪਰੂਵਮੈਂਟ ਤੇ ਹੁੰਦੀ ਆ, ਕੁਝ ਨਾ ਕੋਈ ਟਰਾਂਸਮਿਸ਼ਨ ਅਪਗ੍ਰੇਡੇਸ਼ਨ ਤੇ ਹੁੰਦੀ ਰਹਿੰਦੀ ਆ ਔਰ ਇਸੇ ਤਰ੍ਹਾਂ ਜਿਹੜੀ ਜਨਰੇਸ਼ਨ ਹੈ ਉਹਦੇ 'ਚ ਵੀ ਕੋਈ ਵਾਧਾ ਹੁੰਦਾ। ਪਰ ਵਾਕਈ ਕੀ ਐਡਾ ਵੱਡਾ ਵਾਧਾ ਹੋਇਆ ਵਾ ਵੀ ਜਿਹਦੇ ਨਾਲ ਪਾਵਰ ਕੱਟ ਬੰਦ ਹੋ ਜਾਣਗੇ? ਮੈਂ ਜਿਵੇਂ ਦੱਸਿਆ ਵੀ ਅੱਜ ਦੀ ਤਰੀਕ ਦੇ ਵਿੱਚ ਤੇ ਅੱਜ ਵੀ ਪਾਵਰ ਕੱਟ ਲੱਗੇ ਸਾਡੇ ਖਰੜ ਦੇ ਵਿੱਚ, ਕੱਲ੍ਹ ਵੀ ਲੱਗੇ ਆ ਮੈਂ ਜਿੱਥੇ ਰਹਿ ਰਿਹਾ ਕਾਂਸਲ ਦੇ ਵਿੱਚ, ਹੋਰ ਵੀ ਕਈ ਥਾਵਾਂ ਤੇ ਇਹੋ ਜਿਹੀਆਂ ਖਬਰਾਂ ਆ ਰਹੀਆਂ ਵਾ। ਇਹ ਸਿਰਫ ਇੱਕ ਰਿਬਨ ਕਟਿੰਗ ਦਾ ਪ੍ਰੋਸੈਸ ਹੈ ਜਿਹਦੇ 'ਚ ਐਮਐਲਏ ਨੂੰ ਮੌਕਾ ਮਿਲ ਗਿਆ, ਮੰਤਰੀਆਂ ਨੂੰ ਮੌਕਾ ਮਿਲ ਗਿਆ, ਇਸ ਤੋਂ ਵੱਧ ਹੋਰ ਕੁਝ ਨਹੀਂ। ਵਾਕਈ ਜੇ ਲੋੜ ਹੈ, ਬੜਾਵਾ ਦੇਣ ਦੀ ਲੋੜ ਹੈ ਕਿਸੇ ਚੀਜ਼ ਨੂੰ, ਉਹ ਹੈ ਸੋਲਰ ਪਾਵਰ ਜਿਹੜੀ ਆ, ਉਹਨੂੰ ਬੜਾਵਾ ਦੇਣ ਦੀ ਲੋੜ ਆ। ਉਹਦੇ 'ਚ ਆਪਾਂ ਬਹੁਤ ਪਿਛੜੇ ਹੋਏ ਆ। ਸੋ ਬਿਜਲੀ ਮਹਿਕਮੇ ਦੇ ਵਿੱਚ ਜੇ ਲੋੜ ਹੈ, ਫ੍ਰੀ ਪਾਵਰ ਦੇਤੀ ਤੁਸੀਂ, ਇਹ 'ਚ ਕੋਈ ਸ਼ੱਕ ਨਹੀਂ, ਹੋਰ ਕਿਸੇ ਤੇ ਬੋਝ ਪਾਤਾ ਤੁਸੀਂ, ਬਿਜਲੀ ਬੋਰਡ ਦੇ ਉੱਤੇ ਬੋਝ ਪੈ ਗਿਆ। ਲੇਕਿਨ ਜੇ ਵਾਕਈ ਆਪਾਂ ਕਿਸੇ ਪਾਸੇ ਨੂੰ ਤੁਰਨਾ ਅੱਗੇ ਤੇ ਉਹ ਹੈ ਸੋਲਰ ਪਾਵਰ ਵੱਲ ਨੂੰ, ਉਹਨੂੰ ਬੜਾਵਾ ਦਈਏ, ਉਹਦੇ ਵੱਲ ਧਿਆਨ ਦਈਏ। ਖੇਡਾਂ ਦੇ ਮੈਦਾਨ ਦੇ ਵਿੱਚ ਵੀ ਤੁਸੀਂ ਪੁਲਿਸ ਵਾਲਿਆਂ ਨੂੰ ਟੀ-ਸ਼ਰਟ ਪਵਾ ਕੇ ਤੁਸੀਂ ਯੂਥ ਕਲੱਬ ਨਹੀਂ ਸੈਟਅਪ ਕਰ ਸਕਦੇ। ਪਿੰਡਾਂ ਦੇ ਵਿੱਚ ਵਾਕਈ ਸਹੀ ਮਾਇਨਿਆਂ ਦੇ ਯੂਥ ਕਲੱਬ ਸੈਟਅਪ ਕਰਨ ਦੀ ਲੋੜ ਹੈ। ਦਾਅਵੇ ਜਿੰਨੇ ਮਰਜ਼ੀ ਕਰੀ ਜਾਓ, ਪਰ ਹਕੀਕਤ ਇਹ ਆ ਵੀ ਪੰਜਾਬ ਹੌਲੀ ਹੌਲੀ ਖੇਡਾਂ 'ਚ ਪਿਛੜ ਰਿਹਾ ਵਾ, ਹਰਿਆਣਾ ਸਾਡੇ ਤੋਂ ਅੱਗੇ ਲੰਘ ਰਿਹਾ ਵਾ। ਠੀਕ ਹੈ, ਹਾਕੀ ਦੇ ਵਿੱਚ ਆਪਣੇ ਹਾਕੀ ਦੀ ਟੀਮ ਦੇ ਵਿੱਚ ਆਪਣੇ ਪੰਜਾਬ ਦੇ ਬੱਚੇ ਬਹੁਤ ਆ, ਪਰ ਉਹਦੇ 'ਚ ਕਾਫੀ ਦੇਣ ਜਿਹੜੀ ਆ, ਇਹ ਮੰਨਣਾ ਪਊਗਾ, ਜਿਹੜੀ ਇਹ ਸ਼ੁਰੂਆਤ ਹੋਈ ਸੀ, ਇਹ ਜਦੋਂ ਪ੍ਰਗਟ ਸਿੰਘ ਡਾਇਰੈਕਟਰ ਸਪੋਰਟਸ ਸਨ ਉਹਨਾਂ ਵੇਲੇ ਦੀ ਸ਼ੁਰੂਆਤ ਹੋਈ ਹੋਈ ਹੈ, ਉਹਦਾ ਆਪਾਂ ਖੱਟਿਆ ਖੱਟ ਰਹੇ ਹਾਂ। ਮੰਨਣ 'ਚ ਕੋਈ ਹਰਜ ਨਹੀਂ ਹੁੰਦਾ ਜਿਹਨੇ ਕੋਈ ਚੰਗਾ ਕੰਮ ਕੀਤਾ ਔਰ ਬਹੁਤ ਸਾਰਾ ਇੰਡੀਵਿਜੂਅਲ ਐਫਰਟ ਆ। ਸਰਕਾਰ ਨੇ ਉਹਦੇ 'ਚ ਕੀ ਐਫਰਟ ਪਾਇਆ, ਕੀ ਸਰਕਾਰ ਨੇ ਜਿਹੜੀ ਸਪੋਰਟਸ ਡਿਪਾਰਟਮੈਂਟ ਆ ਉਹਦੇ 'ਚ ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਕੀ ਉਹਦੇ 'ਚ ਇੰਪਰੂਵਮੈਂਟ ਹੋਈ, ਕੀ ਡਿਸਟ੍ਰਿਕਟ ਸਪੋਰਟਸ ਅਫਸਰ ਜਿਹੜੇ ਨੇ ਉਹ ਉਹਨਾਂ ਨੇ ਕੋਈ ਪ੍ਰਾਪਤੀਆਂ ਕੀਤੀਆਂ, ਕਈ ਸਬ ਡਿਵੀਜ਼ਨ ਲੈਵਲ ਤੇ ਸਪੋਰਟਸ ਅਫਸਰ ਬਣੇ, ਸਪੋਰਟਸ ਆਫਿਸਰਸ ਬਣੇ, ਦਫ਼ਤਰ ਬਣੇ, ਉੱਥੇ ਕਿੰਨੀਆਂ ਖੇਡਾਂ ਵਧੀਆਂ ਵਾ, ਕਿੰਨੇ ਕੁ ਮਾਸ ਪਾਰਟੀਸਪੇਸ਼ਨ ਸ਼ੁਰੂ ਹੋ ਗਈ ਹੈ। ਇਹ ਸਾਰੀਆਂ ਗੱਲਾਂ ਦਾ ਲੋਕੀ ਜਵਾਬ ਮੰਗਣਗੇ।
ਔਰ ਲੋਕਾਂ ਨੂੰ ਸਾਹਮਣੇ ਦਿਸਦਾ ਵਾ, ਸਿਰਫ ਦਾਅਵੇ ਕਰਨ ਨਾਲ ਗੱਲ ਨਹੀਂ ਬਣਦੀ। ਹੁਣ ਮੀਡੀਆ ਵੀ ਬਹੁਤ ਜਾਗਰੂਕ ਆ, ਸੋਸ਼ਲ ਮੀਡੀਆ ਦੇ ਵਿੱਚ ਸਭ ਕੁਝ ਗੱਲਾਂ ਆ ਜਾਂਦੀਆਂ। ਸਟਾਰਟਅਪਸ ਦੀ ਗੱਲ ਕੀਤੀ ਹੈ, ਹਰਜੋਤ ਬੈਂਸ ਨੇ ਇੱਕ ਹਾਸੋਹੀਣੀ ਗੱਲ ਕਰਤੀ। ਜਿਹੋ ਜਿਹੀ ਇੱਕ ਬੀਬੀ ਅਨਮੋਲ ਗਗਨ ਮਾਨ ਨੇ ਇੱਕ ਵਾਰੀ ਗੱਲ ਕੀਤੀ ਸੀ, ਅਸੀਂ 25 ਫਸਲਾਂ ਦੀ ਐਮਐਸਪੀ ਦੇ ਦਿਆਂਗੇ। ਉਸੇ ਤਰ੍ਹਾਂ ਦੀ ਉਹਨਾਂ ਨੇ ਗੱਲ ਕਰਤੀ ਸੀ ਇਜ਼ਰਾਈਲ ਨੂੰ ਪਛਾੜ ਦੇਣਾ। ਉਹ ਇਜ਼ਰਾਈਲ ਦੀ ਗੱਲ ਕਰਨ ਦੀ ਕੀ ਲੋੜ ਸੀ? ਮੰਨੋ ਵੀ ਅਸੀਂ ਸਟਾਰਟਅਪ ਦੇ ਵਿੱਚ ਜੇ ਸਟਾਰਟਅਪ ਕਰਨੇ ਆ ਸ਼ੁਰੂ, ਤੇ ਇਹਦੇ 'ਚ ਜਿਹੜੀਆਂ ਦੱਖਣੀ ਸਟੇਟਾਂ ਵਾ, ਹੈਦਰਾਬਾਦ, ਤੇਲੰਗਾਨਾ, ਆਂਧਰਾ ਪ੍ਰਦੇਸ਼, ਉਹਨਾਂ ਤੋਂ ਅਸੀਂ ਬਹੁਤ ਪਿਛੜੇ ਹੋਏ ਹਾਂ। ਮੈਨੂੰ ਯਾਦ ਹੈ 2016 'ਚ ਜਦੋਂ ਅਸੀਂ ਮੈਨੀਫੈਸਟੋ ਬਣਾ ਰਹੇ ਸੀ ਆਮ ਆਦਮੀ ਪਾਰਟੀ ਦਾ, ਉਦੋਂ ਵੀ ਅਸੀਂ ਹੈਦਰਾਬਾਦ ਦੀ, ਤੇਲੰਗਾਨਾ ਦੀ ਟੀ ਹੱਬ ਦੀ ਗੱਲ ਕਰਦੇ ਹੁੰਦੇ ਸੀ। ਉਦੋਂ ਵੀ ਅਸੀਂ ਕਿਹਾ ਸੀ ਜਿਵੇਂ ਉਹ ਟੀ ਹੱਬ ਆ, ਅਸੀਂ ਵੀ ਇੱਥੇ ਸ਼ੁਰੂ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਵੀ ਪਿਛਲੇ 3 ਸਾਲਾਂ 'ਚ ਅਸੀਂ ਇਹ ਕਿਉਂ ਨਹੀਂ ਕੀਤਾ? ਅਸੀਂ ਆਲਰੇਡੀ 3 ਸਾਲ ਵੇਸਟ ਕਰਤੇ ਆ। ਜੇ ਕੀਤਾ ਹੁੰਦਾ ਤਾਂ ਹੁਣ ਤੱਕ ਕੁਝ ਨਾ ਕੁਝ ਸਟਾਰਟਅਪ ਜਿਹੜੇ ਨੇ ਨੌਜਵਾਨਾਂ ਨੇ ਸ਼ੁਰੂ ਕਰ ਦੇਣੇ ਸੀ, ਹੁਣ ਤੱਕ ਰਿਜ਼ਲਟ ਆ ਜਾਣੇ ਸੀਗੇ। ਫਿਰ ਵੀ ਜਿਹੜੀਆਂ ਨੌਕਰੀਆਂ ਵਾ, ਜਿਹੜੇ ਸਟਾਰਟਅਪ ਆ, ਉਹ ਨੌਕਰੀਆਂ ਦਾ ਥਾਂ ਨਹੀਂ ਲੈ ਸਕਦੇ। ਠੀਕ ਹੈ, ਕੁਝ ਬੱਚੇ ਆਪਣੀ ਸਟਾਰਟਅਪ ਸ਼ੁਰੂ ਕਰਨਗੇ, ਹਰ ਬੰਦੇ ਦੇ ਵਿੱਚ ਐਂਟਰਪ੍ਰੀਨਿਓਰੀਅਲ ਸਕਿੱਲ ਨਹੀਂ ਹੁੰਦੀ ਹੈ, ਨੌਕਰੀਆਂ ਫਿਰ ਵੀ ਦੇਣੀਆਂ ਪੈਣੀਆਂ ਵਾ। ਸਿਰਫ 50,000 ਨੌਕਰੀਆਂ ਦੇ ਕੇ ਤੁਸੀਂ ਦਾਅਵਾ ਨਹੀਂ ਕਰ ਸਕਦੇ। ਹਰ ਸਰਕਾਰ, ਕਿਸੇ ਨੇ 20,000 ਦਿੱਤੀਆਂ, ਕਿਸੇ ਨੇ 50 ਦਿੱਤੀਆਂ, ਕਿਸੇ ਨੇ 30 ਦਿੱਤੀਆਂ, ਕਿਸੇ ਨੇ 60 ਦਿੱਤੀਆਂ, 60,000 ਮਤਲਬ ਇਹ ਤੇ ਇੱਕ ਔਨਗੋਇੰਗ ਪ੍ਰੋਸੈਸ ਹੈ। ਸੋ ਨੌਕਰੀਆਂ ਕ੍ਰੀਏਟ ਕਰਨੀਆਂ ਪੈਣੀਆਂ, ਪੋਸਟਾਂ ਜਿਹੜੀਆਂ ਖਾਲੀ ਆ ਉਹ ਭਰਨੀਆਂ ਪੈਣੀਆਂ। ਡਾਕਟਰਾਂ ਦੀਆਂ ਪੋਸਟਾਂ 6000 ਪੋਸਟਾਂ 'ਚੋਂ 3000 ਖਾਲੀ ਆ, ਸੁਪਰ ਸਪੈਸ਼ਲਿਸਟ ਕਿੱਥੇ ਆ? ਇਸੇ ਕਰਕੇ ਜਿਵੇਂ ਅੱਜ ਕਿਸੇ ਨੇ ਗੱਲ ਕੀਤੀ ਵੀ ਅਸੀਂ ਇਲਾਜ ਲਈ ਜਾਂ ਪ੍ਰਾਈਵੇਟ ਹਸਪਤਾਲਾਂ ਜਾਂਦੇ ਹਾਂ ਜਾਂ ਬਾਹਰਲੇ ਮੁਲਕਾਂ ਜਾਂਦੇ ਹਾਂ। ਹੁਣ ਜੇ ਵਾਕਈ ਸਾਡੀ ਜਿਹੜੀ ਐਮਰਜੈਂਸੀ ਕੇਅਰ ਹੈ ਜੇ ਇੰਨੀ ਚੰਗੀ ਹੁੰਦੀ ਤੇ ਰਾਜਵੀਰ ਜਵੰਦਾ ਜਿਹੜਾ ਵਾ ਆਪਣੀ ਕਿਤੇ ਸਰਕਾਰੀ ਹਸਪਤਾਲ ਨੇੜੇ ਨਾ ਪਹੁੰਚਦਾ? ਬੱਦੀ ਦੇ ਨੇੜੇ ਐਕਸੀਡੈਂਟ ਹੋਇਆ, ਬੂਥਗੜ੍ਹ ਨਾ ਆਉਂਦਾ, ਉਹ ਕੁਰਾਲੀ ਨਾ ਆਉਂਦਾ, ਖਰੜ ਨਾ ਆਉਂਦਾ, ਮੋਹਾਲੀ ਨਾ ਆਉਂਦਾ। ਮੋਹਾਲੀ 'ਚ ਗਿਆ ਉਹ ਫੋਰਟਿਸ ਹਸਪਤਾਲ ਦੇ ਵਿੱਚ। ਮੁੱਖ ਮੰਤਰੀ ਬਿਮਾਰ ਹੁੰਦੇ ਆ, ਕਿੱਥੇ ਗਏ ਉਹ? ਫੋਰਟਿਸ 'ਚ ਗਏ ਆ। ਅਸੀਂ ਨਾ ਤੇ ਬੇਸਿਕ ਐਮਰਜੈਂਸੀ ਕੇਅਰ ਹੀ ਸਟਾਰਟ ਕੀਤੀ ਆ, ਸ਼ੁਰੂ ਕੀਤੀ ਆ, ਨਾ ਕੋਈ ਵੱਡਾ ਹਸਪਤਾਲ ਹੀ ਬਣਾਇਆ ਜਿੱਥੇ ਵਾਕਈ ਸਾਡੇ ਰਜਿੰਦਰਾ ਹਸਪੀਟਲ ਵਰਗੇ, ਪਟਿਆਲੇ ਵਰਗੇ ਇਹੋ ਜਿਹੇ ਚੰਗੇ ਹਸਪਤਾਲ ਨੂੰ ਜਿਹੜੇ ਫੋਰਟਿਸ ਦਾ ਮੁਕਾਬਲਾ ਕਰ ਸਕਣ, ਜਾਂ ਅੰਮ੍ਰਿਤਸਰ ਮੈਡੀਕਲ ਕਾਲਜ ਦਾ ਹਸਪਤਾਲ ਜਿਹੜਾ ਸੀ ਕਿਸੇ ਵੇਲੇ ਵਾਕਈ ਇੱਕ ਪ੍ਰੀਮੀਅਰ ਹਸਪਤਾਲ ਹੁੰਦਾ ਸੀ, ਅੱਜ ਕੀ ਕਰ ਸਕਦਾ ਵਾ ਫੋਰਟਿਸ ਜਾਂ ਮੈਕਸ ਦਾ ਜਾਂ ਕਿਸੇ ਹੋਰ ਪ੍ਰਾਈਵੇਟ ਹਸਪਤਾਲ ਦਾ ਮੁਕਾਬਲਾ? ਸੋ ਆਪਾਂ ਸਿਰਫ ਇਹ ਦਾਅਵਿਆਂ ਨਾਲ ਗੱਲ ਨਹੀਂ ਬਣਨੀ। ਦੂਜਾ, ਇਹ ਦਿੱਲੀ ਦੇ ਲੀਡਰਾਂ ਨੂੰ ਉਹ ਤੇ ਵਿਹਲੇ ਹੋਏ ਆ, ਇੱਥੇ ਹੁਣ ਅਨਾਉਂਸਮੈਂਟਾਂ ਕਰੀ ਜਾਂਦੇ ਆ। ਅਨਾਉਂਸਮੈਂਟ ਪੰਜਾਬ ਦੇ ਲੀਡਰਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਪੰਜਾਬ ਦੇ ਲੀਡਰ ਜਵਾਬਦੇਹੀ ਨੇ। 2027 ਦੇ ਵਿੱਚ ਜੋ ਹੋ ਰਿਹਾ ਵਾ 2027 ਵਾਸਤੇ ਹੋ ਰਿਹਾ, ਤੇ 2027 ਦੇ ਵਿੱਚ ਲੋਕ ਜਵਾਬ ਮੰਗਣਗੇ ਔਰ ਦਿੱਲੀ ਵਾਲਿਆਂ ਤੋਂ ਨਹੀਂ ਮੰਗਣਗੇ, ਉਹ ਪੰਜਾਬ ਦੇ ਲੀਡਰਾਂ ਤੋਂ, ਹਰ ਐਮਐਲਏ ਤੋਂ, ਹਰ ਮੰਤਰੀ ਤੋਂ ਜਵਾਬ ਮੰਗਣਗੇ। ਸੋ ਇਹ ਇਸ ਵੇਲੇ ਬਹੁਤ ਵੱਡੇ ਵੱਡੇ ਦਾਅਵੇ ਆ, ਹਕੀਕਤ ਜਿਹੜੀ ਆ ਉਹ ਬਹੁਤ ਛੋਟਾ ਜਿਹਾ ਹਿੱਸਾ ਵਾ। ਅਫਸੋਸ ਨਾਲ ਮੈਨੂੰ ਇਹ ਕਹਿਣਾ ਪੈ ਰਿਹਾ ਵਾ। ਮੈਨੂੰ ਲੱਗਦਾ ਪਤਾ ਵਾ ਕਿ ਆਮ ਆਦਮੀ ਪਾਰਟੀ ਦੇ ਬਹੁਤ ਲੋਕਾਂ ਨੂੰ ਇਹ ਗੱਲ ਪਸੰਦ ਨਹੀਂ ਆਉਣੀ, ਪਰ 2027 ਦੇ ਵਿੱਚ ਇਸੇ ਦਾ ਹੀ ਜਵਾਬ ਲੋਕ ਦੇਣਗੇ।